ਇਹ ਬੱਚਿਆਂ ਲਈ ਦਾਖਲੇ ਨੂੰ ਲੈ ਕੇ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦੋਸਤੋ। ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਬੱਚਿਆਂ ਤੱਕ, ਉਹਨਾਂ ਦੇ ਮਾਪਿਆਂ ਤੱਕ ਪਹੁੰਚਾਉਣ ਲਈ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਇਹ ਜਿਹੜੀ ਜਾਣਕਾਰੀ ਹੈ, ਜਵਾਹਰ ਨਵੋਦਿਆ ਵਿਦਿਆਲਿਆ ਜਿਹੜੇ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਣੇ ਹੋਏ ਆ, ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਬਣੇ ਹੋਏ ਆ। ਇਹਦੇ ਵਿੱਚ ਛੇਵੀਂ ਕਲਾਸ 'ਚ ਦਾਖਲਾ ਹੁੰਦਾ, ਉਹਨੂੰ ਲੈ ਕੇ ਜਿਹੜੀ ਅਪਡੇਟ ਆ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ। ਉਨੱਤੀ ਜੁਲਾਈ ਤੱਕ ਦਾਖਲੇ ਲਈ ਜਿਹੜੀ ਪ੍ਰੀਖਿਆ ਲਈ, ਆਪਾਂ ਕਹਿ ਸਕਦੇ ਹਾਂ ਪ੍ਰੀਖਿਆ ਲਈ ਉਨੱਤੀ ਜੁਲਾਈ ਤੱਕ ਤੁਸੀਂ ਅਪਲਾਈ ਕਰਨਾ ਹੈ। ਬੱਚਿਆਂ ਨੇ ਆਨਲਾਈਨ ਅਪਲਾਈ ਕੀਤਾ ਜਾਣਾ। ਇਹ ਜਿਹੜੀ ਵੈਬਸਾਈਟ ਹੈ, ਉਹਦੇ ਉੱਪਰ ਅਪਲਾਈ ਹੋਣਾ। ਤਾਂ ਇਹਦਾ ਜਿਹੜਾ ਐਗਜ਼ਾਮ ਹੈ ਉਹ ਤੇਰਾਂ ਦਸੰਬਰ ਨੂੰ ਨਿਰਧਾਰਤ ਹੈ। ਤੇਰਾਂ ਦਸੰਬਰ ਨੂੰ ਦੋ ਹਜ਼ਾਰ ਪੱਚੀ ਨੂੰ ਵੱਖ-ਵੱਖ ਥਾਵਾਂ ਤੇ ਜਿਹੜਾ ਹੋਣਾ ਇਹ, ਤੇ ਉਨੱਤੀ ਜੁਲਾਈ ਤੱਕ ਤੁਸੀਂ ਅਪਲਾਈ ਕਰੋਗੇ। ਅਪਲਾਈ ਤੋਂ ਬਾਅਦ ਫਿਰ ਰੋਲ ਨੰਬਰ, ਫਿਰ ਪ੍ਰਕਿਰਿਆ ਸਾਰੀ ਚੱਲੂਗੀ। ਦਸੰਬਰ ਦੇ ਵਿੱਚ ਜਾ ਕੇ ਪੇਪਰ ਹੋਣਾ ਤੇ ਅਗਲੇ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜਾ ਬੱਚਾ ਉਹ ਛੇਵੀਂ ਕਲਾਸ 'ਚ ਜਾਵੇਗਾ। ਜਿਹੜੇ ਬੱਚੇ ਐਤਕੀ ਪੰਜਵੀਂ ਕਲਾਸ 'ਚ ਹੈ, ਉਹ ਬੱਚੇ ਇਹ ਪ੍ਰੀਖਿਆ ਜਿਹੜੀ ਉਹ ਦੇ ਸਕਦੇ ਹੈ। ਔਰ ਖਾਸ ਗੱਲ ਤੁਹਾਨੂੰ ਦੱਸ ਦਈਏ ਕਿ ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਵਾਹਰ ਨਵੋਦਿਆ ਵਿਦਿਆਲਿਆ ਜਿਹੜੇ ਉਹ ਬਣੇ ਹੋਏ ਹੈ, ਔਰ ਉੱਥੋਂ ਦੀ ਜਿਹੜੀਆਂ ਸੁਵਿਧਾਵਾਂ ਦੀ ਗੱਲ ਹੈ, ਉੱਥੇ ਬਹੁਤ ਵਧੀਆ ਜਿਹੜੀ ਪੜ੍ਹਾਈ ਹੈ ਉਹ ਹੁੰਦੀ ਹੈ। ਸਾਰੀ ਪੜ੍ਹਾਈ ਹੈ ਜਿਹੜੀ ਉਹ ਮੁਫਤ ਹੁੰਦੀ ਹੈ। ਜਿਹੜੇ ਬੱਚੇ ਟੈਸਟ ਪਾਸ ਕਰਕੇ, ਪਾਸ ਹੋ ਕੇ ਜਾਂ ਮੈਰਿਟ ਦੇ ਵਿੱਚ ਆ ਕੇ ਜਿਨ੍ਹਾਂ ਨੂੰ ਉੱਥੇ ਸੀਟਾਂ ਮਿਲਦੀਆਂ, ਉਹ ਜਦੋਂ ਉੱਥੇ ਜਾਂਦੇ ਆ ਤਾਂ ਉਹਨਾਂ ਦਾ ਕੋਈ ਖਰਚਾ ਜਿਹੜਾ ਨਹੀਂ ਆਉਂਦਾ। ਛੇਵੀਂ ਕਲਾਸ ਤੋਂ ਬੱਚੇ ਕਰੀਬ ਬਾਰ੍ਹਵੀਂ ਕਲਾਸ ਤੱਕ ਜਵਾਹਰ ਨਵੋਦਿਆ ਵਿਦਿਆਲਿਆ ਦੇ ਵਿੱਚ ਪੜ੍ਹਨਗੇ, ਕੋਈ ਖਰਚਾ ਨਹੀਂ ਹੋਵੇਗਾ। ਹੋਸਟਲ, ਖਾਣਾ ਜਿਹੜਾ ਉਹ ਸਾਰਾ ਫਰੀ ਹੈ ਉਹਨਾਂ ਨੂੰ, ਬੱਚਿਆਂ ਨੂੰ। ਉੱਥੇ ਜਿਹੜਾ ਬੱਚਿਆਂ ਦੇ ਰਹਿਣ ਸਹਿਣ ਦਾ ਹੋ ਗਿਆ, ਔਰ ਮਿਆਰੀ ਸਿੱਖਿਆ ਬੱਚਿਆਂ ਨੂੰ ਉਪਲਬਧ ਕਰਵਾਉਣ ਲਈ, ਵਧੀਆ ਪੜ੍ਹਾਈ ਜਿਹੜੀ ਉਪਲਬਧ ਕਰਵਾਉਣ ਲਈ ਜਿਹੜੇ ਜਵਾਹਰ ਨਵੋਦਿਆ ਵਿਦਿਆਲਿਆ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਣੇ ਹੋਏ ਆ। ਤੇ ਇਹਦੇ ਵਿੱਚ ਦਾਖਲੇ ਲਈ ਹੈ ਜਿਹੜੀ ਉਹ ਉਨੱਤੀ ਜੁਲਾਈ ਦੀ ਮਿਤੀ ਹੈ ਜਿਹੜੀ ਉਹ ਨਿਰਧਾਰਤ ਕੀਤੀ ਗਈ ਹੈ। ਉਨੱਤੀ ਜੁਲਾਈ ਨੂੰ ਜਿਹੜਾ ਤੁਸੀਂ ਅਪਲਾਈ ਕਰਨਾ ਆਨਲਾਈਨ, ਉਦੋਂ ਬਾਅਦ ਪ੍ਰਕਿਰਿਆ ਚੱਲੇਗੀ। ਫਿਰ ਤੇਰਾਂ ਦਸੰਬਰ ਨੂੰ ਇਹ ਜਿਹੜਾ ਪੇਪਰ ਹੋਵੇਗਾ, ਪੇਪਰ ਤੋਂ ਬਾਅਦ ਜਿਹੜੇ ਬੱਚਿਆਂ ਦੇ ਨੰਬਰ ਹੋਣਗੇ ਜਾਂ ਮੈਰਿਟ 'ਚ ਆਉਣਗੇ, ਉਹ ਬੱਚੇ ਦਾਖਲਾ ਜਿਹੜਾ ਜਵਾਹਰ ਨਵੋਦਿਆ ਦੇ ਵਿੱਚ ਜਿਹੜੇ ਲੈ ਸਕਦੇ ਆ। ਤਾਂ ਇਹ ਜਾਣਕਾਰੀ ਬੱਚਿਆਂ ਲਈ ਬੜੀ ਜ਼ਰੂਰੀ ਹੈ। ਤਾਂ ਇਹਦੇ 'ਚ ਜਨਮ ਮਿਤੀ ਮੈਂ ਤੁਹਾਨੂੰ ਜਾਣਕਾਰੀ ਸਾਂਝੀ ਕਰਦਾ ਕਿ ਬੱਚੇ ਜਿਹੜੇ ਅਪਲਾਈ ਕਰਨਗੇ, ਉਹਨਾਂ ਬੱਚਿਆਂ ਦੀ ਜਿਹੜੀ ਜਨਮ ਮਿਤੀ ਹੈ ਉਹ ਇੱਕ ਮਈ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਇਕੱਤੀ ਜੁਲਾਈ ਦੋ ਹਜ਼ਾਰ ਸੋਲਾਂ ਤੱਕ, ਇਹ ਦੋਨੇ ਮਿਤੀਆਂ ਮਿਲਾ ਕੇ ਵਿੱਚ ਮੰਨ ਲਓ ਜੇਕਰ ਕੋਈ ਇੱਕ ਮਈ ਦੋ ਹਜ਼ਾਰ ਚੌਦਾਂ ਨੂੰ ਪੈਦਾ ਹੋਇਆ, ਉਹ ਵੀ ਬੱਚਾ ਭਾਗ ਲੈ ਸਕਦਾ ਹੈ, ਜਾਂ ਜਿਹੜਾ ਇਕੱਤੀ ਜੁਲਾਈ ਦੋ ਹਜ਼ਾਰ ਸੋਲਾਂ ਨੂੰ ਭਾ ਪੈਦਾ ਹੋਇਆ, ਉਹ ਬੱਚਾ ਵੀ ਇਸ ਜਵਾਹਰ ਨਵੋਦਿਆ ਵਿਦਿਆਲਿਆ ਦੀ ਪ੍ਰੀਖਿਆ ਵਿੱਚ ਆਪਦਾ ਜਿਹੜਾ ਕਿਸਮਤ ਅਜ਼ਮਾ ਸਕਦਾ, ਆਪਦੀ ਮਿਹਨਤ ਅਜ਼ਮਾ ਸਕਦਾ। ਤਾਂ ਇਹਦੇ ਲਈ ਬੱਚੇ ਨੇ ਤੀਜੀ ਅਤੇ ਚੌਥੀ ਕਲਾਸ ਆ ਉਹ ਲਗਾਤਾਰ ਸਰਕਾਰੀ ਤੇ ਮਾਨਤਾ ਪ੍ਰਾਪਤ ਹੋਵੇ, ਨੈਸ਼ਨਲ ਓਪਨ ਸਕੂਲ ਤੋਂ ਜਿਹੜੀ ਪਾਸ ਕੀਤੀ ਹੋਵੇ, ਔਰ ਪੰਜਵੀਂ ਕਲਾਸ ਵਿੱਚ ਜਿਹੜਾ ਬੱਚਾ ਦੋ ਹਜ਼ਾਰ ਪੱਚੀ ਛੱਬੀ ਦੇ ਸੈਸ਼ਨ 'ਚ ਪੜ੍ਹ ਰਿਹਾ, ਉਹ ਬੱਚਾ ਇਸ ਜਿਹੜੀ ਪ੍ਰੀਖਿਆ ਹੋਣੀ ਹੈ ਦਸੰਬਰ ਦੇ ਵਿੱਚ, ਉਹਦੇ 'ਚ ਭਾਗ ਲੈ ਸਕੇਗਾ। ਤਾਂ ਇਹ ਬੱਚਿਆਂ ਲਈ ਬਹੁਤ ਅਹਿਮ ਖਬਰ ਹੈ। ਬੱਚੇ ਜਿਹੜੇ ਹੁਣ ਤੋਂ ਤਿਆਰੀ ਆਪਦੀ ਕਰਨੀ ਸ਼ੁਰੂ ਕਰ ਲੈਣ, ਪਰ ਅਪਲਾਈ ਹੈ ਜਿਹੜਾ ਉਹ ਪਹਿਲਾਂ ਹੀ ਕਰਦੇ, ਉਨੱਤੀ ਜੁਲਾਈ ਤੱਕ ਦੋ ਹਜ਼ਾਰ ਪੱਚੀ ਤੱਕ ਅਪਲਾਈ ਕਰਨਾ। ਜਿਨ੍ਹਾਂ ਨੇ ਛੱਬੀ ਸਤਾਈ ਛੇਵੀਂ ਕਲਾਸ ਲਈ ਦਾਖਲੇ ਲੈਣੇ, ਇਹ ਜਾਣਕਾਰੀ ਉਹਨਾਂ ਬੱਚਿਆਂ ਲਈ ਹੈ ਜਿਹੜੇ ਹੁਣ ਦੋ ਹਜ਼ਾਰ ਪੱਚੀ ਛੱਬੀ ਸੈਸ਼ਨ ਦੇ ਵਿੱਚ ਪੰਜਵੀਂ ਕਲਾਸ 'ਚ ਪੜ੍ਹ ਰਹੇ ਆ, ਉਹਨਾਂ ਬੱਚਿਆਂ ਲਈ ਇਹ ਜ਼ਰੂਰੀ ਜਾਣਕਾਰੀ ਹੈ। ਅਤੇ ਬੱਚਾ ਕੋਈ ਵਾਂਝਾ ਨਾ ਰਹਿ ਜੇ। ਜਿਹੜਾ ਇਹਨਾਂ ਸੁਵਿਧਾਵਾਂ ਦਾ ਲਾਭ ਲੈਣਾ ਚਾਹੁੰਦਾ ਹੈ ਤਾਂ ਉਹ ਉਨੱਤੀ ਜੁਲਾਈ ਤੱਕ ਅਪਲਾਈ ਕਰ ਦੇ, ਉਦੋਂ ਬਾਅਦ ਬੱਚਾ ਤਿਆਰੀ ਕਰਨੀ ਸ਼ੁਰੂ ਕਰ ਦੇ, ਦਸੰਬਰ 'ਚ ਪੇਪਰ ਹੋਵੇਗਾ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਬੱਚਿਆਂ ਤੱਕ, ਉਹਨਾਂ ਦੇ ਮਾਪਿਆਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਇਹ ਜਿਹੜੀ ਜਾਣਕਾਰੀ ਹੈ ਤਰਨਤਾਰਨ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਜਾਰੀ ਕੀਤੀ ਗਈ ਹੈ ਅਤੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਜਿਹੜੇ ਇਹ ਪੇਪਰ ਆ ਉਹ ਹੋਣੇ ਹੁੰਦੇ ਆ ਅਤੇ ਸਾਰੇ ਜ਼ਿਲ੍ਹਿਆਂ 'ਚ ਇਹ ਜਿਹੜੀ ਯੋਜਨਾ ਉਹ ਲਾਗੂ ਹੋ ਹੋਵੇਗੀ। ਤਾਂ ਸਾਰੇ ਬੱਚੇ ਇਹ ਜਿਹੜੀ ਧਿਆਨ ਨਾਲ ਸੁਣ ਲੈਣ, ਉਹਨਾਂ ਦੇ ਮਾਪੇ ਸੁਣ ਲੈਣ। ਜੇਕਰ ਤੁਸੀਂ ਆਪਦੇ ਬੱਚਿਆਂ ਨੂੰ ਮੁਫਤ ਜਵਾਹਰ ਨਵੋਦਿਆ ਵਿਦਿਆਲਿਆ ਦੇ ਵਿੱਚ ਉੱਥੇ ਰੱਖ ਕੇ, ਹੋਸਟਲ 'ਚ ਰਹਿ ਕੇ ਬੱਚੇ ਮੁਫਤ ਪੜ੍ਹਾਉਣਾ ਚਾਹੁੰਦੇ ਹੋ, ਤਾਂ ਇਹ ਸੁਵਿਧਾਵਾਂ ਦਾ ਲਾਭ ਲੈਣਾ ਚਾਹੁੰਦੇ ਹੋ, ਤਾਂ ਉਨੱਤੀ ਜੁਲਾਈ ਤੱਕ ਅਪਲਾਈ ਕਰ ਲਓ। ਦਸੰਬਰ 'ਚ ਪੇਪਰ ਹੋਊਗਾ ਅਗਲਾ, ਛੱਬੀ ਸਤਾਈ ਦਾ ਛੇਵੀਂ ਕਲਾਸ ਦਾ ਸੈਸ਼ਨ ਬੱਚੇ ਉੱਥੇ ਅਟੈਂਡ ਕਰਨਗੇ। ਜੁੜੇ ਰਹੋ ਦਾ Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।